ਹਾਂਜੀ ਮੈਡਮ, ਕੀ ਕਹੋਗੇ ਅੱਜ ਦੇ ਦਿਨ?
ਮੇਰਾ ਨਾਮ ਪਰਮ ਸਿੱਧੂ ਹੈ ਜੀ। ਮੈਂ ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਤੋਂ ਹਾਂ ਤੇ ਅੱਜ ਸਾਡੀ ਜਿਹੜੇ ਪ੍ਰੈਜ਼ੀਡੈਂਟ ਨੇ ਏਕਨੂਰ ਵੈਲਫੇਅਰ ਸੁਸਾਇਟੀ ਦੇ ਰਾਜਕੁਮਾਰ ਜੀ, ਉਹਨਾਂ ਦਾ ਜਨਮ ਦਿਨ ਸੀ। ਸੋ ਅਸੀਂ ਇੱਥੇ ਗਊਸ਼ਾਲਾ ਦੇ ਵਿੱਚ ਆਏ ਸੀ। ਆ ਕੇ ਅਸੀਂ ਇੱਥੇ ਗਊਆਂ ਨੂੰ ਪੱਠੇ ਪਾਏ ਤੇ ਕਿਉਂਕਿ ਗਊ ਸੇਵਾ ਹੀ ਇੱਕ ਮਹਾਨ ਸੇਵਾ ਹੈ, ਕਿਉਂਕਿ ਕ੍ਰਿਸ਼ਨ ਜੀ ਨੇ ਵੀ ਗਊਆਂ ਦੀ ਸੇਵਾ ਕੀਤੀ ਹੈ ਤਾਂ ਉਹਨਾਂ ਨੇ ਵੀ ਬੜਾ ਆਨੰਦਮਈ ਜੀਵਨ ਬਿਤਾਇਆ। ਸੋ ਅਸੀਂ ਵੀ ਇੱਥੇ ਆ ਕੇ ਇਸੇ ਤਰ੍ਹਾਂ ਸੋਚਦੇ ਹਾਂ ਕਿ ਚਲੋ ਸਾਡਾ ਵੀ ਕੁਛ ਨਾ ਕੁਛ ਕਲਿਆਣ ਹੋ ਜੇ। ਸੋ ਸਾਡਾ ਭਰਾ ਹੈ ਰਾਜਕੁਮਾਰ ਜੀ ਤੇ ਉਹਨਾਂ ਦੇ ਜਨਮ ਦਿਨ ਤੇ ਅਸੀਂ ਇੱਥੇ ਇਕੱਠੇ ਹੋਏ ਸੀ। ਉਹਨਾਂ ਨੂੰ ਢੇਰ ਸਾਰੀਆਂ ਖੁਸ਼ੀਆਂ ਪ੍ਰਾਪਤ ਹੋਣ ਤੇ ਪਰਮਾਤਮਾ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ।
ਡਾਕਟਰ ਪਵਨ ਪੱਠਾ ਜੀ, ਚੇਅਰਮੈਨ ਏਕਨੂਰ ਵੈਲਫੇਅਰ ਸੁਸਾਇਟੀ। ਅੱਜ ਆਪਣੇ ਪ੍ਰਧਾਨ ਰਾਜਕੁਮਾਰ ਜੀ ਦੇ ਜਨਮ ਦਿਨ ਹੈਗਾ। ਆਪਾਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹੈਗੇ ਤੇ ਅੱਜ ਆਪਾਂ ਸਾਰੇ ਮੈਂਬਰ ਗਊਸ਼ਾਲਾ 'ਚ ਇਕੱਠੇ ਹੋਏ ਆ ਤੇ ਗਊਆਂ ਨੂੰ ਹਰਾ ਚਾਰਾ ਪਾਇਆ ਹੈ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹੈ ਕਿ ਤੁਹਾਡੇ ਘਰ 'ਚ ਕੋਈ ਵੀ ਖੁਸ਼ੀ ਹੋਵੇ, ਤੁਸੀਂ ਆ ਕੇ ਗਊਸ਼ਾਲਾ 'ਚ ਜ਼ਰੂਰ ਆਪਣੀ ਸੇਵਾ ਜਿਹੜੀ ਹੈਗੀ ਹੈ ਸ਼ਰਧਾ ਮੁਤਾਬਕ ਉਹ ਭੇਟ ਕਰਨੀ। ਧੰਨਵਾਦ।
ਸ਼ਿਲਪਾ ਰਾਣੀ, ਅਸੀਂ ਏਕਨੂਰ ਸੁਸਾਇਟੀ ਦੇ ਮੈਂਬਰ ਹਾਂ ਜੀ। ਅੱਜ ਸਾਡੇ ਰਾਜਕੁਮਾਰ ਸਰ ਦਾ ਬਰਥਡੇ ਸੀ, ਇਸ ਲਈ ਅਸੀਂ ਅੱਜ ਸਿਰਕੀ ਬਾਜ਼ਾਰ ਗਊਸ਼ਾਲਾ ਦੇ ਵਿੱਚ ਇਕੱਠੇ ਹੋਏ ਹਾਂ।
ਰਹਿਣ ਦਿਓ।